ਨਾਲ ਨੇ ਕਿਸਾਨ ਜਥੇਬੰਦੀਆਂ, ਜੋ ਬੱਤੀ ਕਿਸਾਨ ਜਥੇਬੰਦੀਆਂ ਸੰਯੁਕਤ ਮੋਰਚਾ ਇੱਥੇ ਚੱਲ ਰਿਹਾ, ਉਹਨਾਂ ਦੇ ਵਿੱਚੋਂ ਪੰਜਾਬ ਤੋਂ ਆਏ ਬਲਦੇਵ ਸਿੰਘ ਸਿਰਸਾ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਿਰਸਾ ਜੀ, ਸਵਾਗਤ ਹੈ ਤੁਹਾਡਾ On Air ਤੇ।
ਧੰਨਵਾਦ ਤੁਹਾਡਾ ਜੀ।
ਪਹਿਲਾ ਹੀ ਸਵਾਲ ਆ ਮੇਰਾ, ਜਿਹੜੀ ਚਿੱਠੀ ਆਈ ਹੈ ਸ- ਕੇਂਦਰ ਸਰਕਾਰ ਵੱਲੋਂ, ਹੁਣ ਉਸ ਤੇ ਕੀ ਅਗਲੀ ਰਣਨੀਤੀ ਬਣਾਈ ਹੋਈ ਹੈ?
ਉਸ ਚਿੱਠੀ ਦੇ ਸੰਬੰਧ ਵਿੱਚ ਜਿਹੜਾ ਅੱਜ ਸਾਡੀ ਮੀਟਿੰਗ ਹੈ, ਕੱਲ੍ਹ ਵੀ ਹੋਈ ਸੀ, ਅਸੀਂ ਉਹ ਚਿੱਠੀ ਦੇ ਵਿੱਚ ਸੰਬੰਧ, ਉਹ ਚਿੱਠੀ ਇਸ ਤਰ੍ਹਾਂ ਦੀ ਆ ਕਿ ਉਹ ਸਾਡੇ ਇੱਕ ਕਿਸਾਨਾਂ ਨੂੰ ਮਤਲਬ ਕਿ ਬਦਨਾਮ ਕਰਨ ਦੀ ਇੱਕ ਕੋਸ਼ਿਸ਼ ਹੀ ਹੈ। ਉਹ 'ਚ ਕੋਈ ਸੱਦਾ ਪੱਤਰ ਜਿਹੜਾ ਉਹ ਸਪਸ਼ਟ ਨਹੀਂ ਹੈਗਾ। ਉਹਦੇ ਵਿੱਚ ਉਹ ਸਾਡੇ ਤੋਂ ਮੰਗਦੇ ਨੇ, ਸਮਾਂ ਮੰਗਦੇ ਨੇ। ਹੁਣ ਗੱਲਬਾਤ ਸਰਕਾਰ ਨੇ ਕਰਨੀ ਆ, ਤਰੀਕ ਤੇ ਕਿਸ ਬੰਦੇ ਗੱਲ ਕਰਨੀ, ਮਿਨਿਸਟਰ ਨੇ ਗੱਲ ਕਰਨੀ ਆ, ਉਹ 'ਚੋਂ ਕੋਈ ਵੇਰਵਾ ਨਹੀਂ, ਨਾ ਟਾਈਮ ਹੈ, ਨਾ ਤਰੀਕ ਹੈ, ਨਾ ਗੱਲ ਕਿਹਦੇ ਨਾਲ ਹੋਣੀ ਆ ਉਹ ਹੈ। ਉਹ 'ਚ ਸਿਰਫ ਇੱਕ ਉਹਨਾਂ ਨੇ ਇਹ ਗੱਲ ਕੀਤੀ ਹੈ ਕਿ ਇਹ ਜੀ ਅੱਠ ਤਰੀਕ ਨੂੰ ਤੁਹਾਨੂੰ ਬੁਲਾਇਆ। ਉਹਦੇ 'ਚ ਸਾਰੀਆਂ ਜਿਸ ਤਰ੍ਹਾਂ ਕਿ ਕੋਈ ਇਸ ਤਰ੍ਹਾਂ ਦਾ ਮੈਟਰ ਹੈ ਜਿਵੇਂ ਕਿ ਕਿਸੇ ਨੂੰ ਬੁਝਾਰਤਾਂ ਪਾਈਆਂ ਜਾਂਦੀਆਂ ਨੇ, ਸੋ ਉਹ 'ਚ ਕੋਈ ਸਪਸ਼ਟ ਨਹੀਂ ਹੈਗਾ, ਪਰ ਅਸੀਂ ਉਹਦਾ ਇੱਕ ਇੱਕ ਕਾਲਮ ਦਾ ਜਿਹੜਾ ਉਹ ਲਿਖਤੀ ਜਵਾਬ ਜਿਹੜਾ ਉਹ ਦਵਾਂਗੇ। ਅੱਜ ਉਹ ਸਾਡੇ ਵੱਲੋਂ ਤਿਆਰ ਹੋ।
ਇੱਕ ਦੇਖਿਆ ਜਾ ਰਿਹਾ ਕਿ ਇਸ ਤੋਂ ਪਹਿਲਾਂ ਗ੍ਰਹਿ ਮੰਤਰੀ ਨਾਲ ਵੀ ਮੀਟਿੰਗ ਚੁੱਕੀ, ਅਮਿਤ ਸ਼ਾਹ ਨਾਲ ਵੀ। ਅਮਿਤ ਸ਼ਾਹ ਸਰਕਾਰ ਦੇ ਵਿੱਚ ਦੂਜੇ ਨੰਬਰ ਦੇ ਲੀਡਰ ਮੰਨੇ ਜਾਂਦੇ ਆ, ਉਹਨਾਂ ਨਾਲ ਤਾਂ ਜਥੇਬੰਦੀਆਂ ਦੀ ਇੱਕ ਵਾਰ ਮੀਟਿੰਗ, ਕੀ ਇਸ ਤੋਂ ਅਗਲੀ ਜਿਹੜੀ ਮੀਟਿੰਗ ਆ ਉਹ ਜਥੇਬੰਦੀਆਂ ਵੀ ਚਾਹੁੰਦੀਆਂ ਕਿ ਪ੍ਰਧਾਨ ਮੰਤਰੀ ਦੇ ਨਾਲ ਹੀ ਹੋਵੇ, ਹੋਰ ਕਿਸੇ?
ਦੇਖੋ, ਅਸੀਂ ਤਾਂ ਇਹ ਚਾਹੁੰਦੇ ਹਾਂ, ਪਰ ਇਹ ਉਹਨਾਂ ਦੇ ਨਿਰਭਰ ਕਰਦਾ ਕਿ ਉਹ ਜਿਹੜੀ ਮੀਟਿੰਗ ਹੈ ਉਹ ਕਿਹਦੇ ਨਾਲ ਕਰਾਉਂਦੇ ਆ। ਅੱਗੇ ਵੀ ਇੱਕ ਵਾਰ ਇਸ ਤਰ੍ਹਾਂ ਉਹਨਾਂ ਨੇ ਜਿਹੜਾ ਹਵਾਲਾ ਦਿੱਤਾ ਸੀ ਕਿ ਰਾਜਨਾਥ ਜੀ ਨਾਲ ਮੀਟਿੰਗ ਹੋਵੇਗੀ, ਪਰ ਆਏ ਫਿਰ ਉਸ ਦਿਨ ਤੋਮਰ ਸਾਹਿਬ ਆਏ ਜਿਹੜੇ ਪੱਚੀ ਦਿਨ ਨੂੰ। ਸੋ ਇਹ ਉਹਨਾਂ ਨੇ ਕਰਨਾ ਹੈ, ਇਹ ਤਾਂ ਉਹਨਾਂ ਦੇ ਵੱਸ ਹੈ ਵੀ ਉਹ ਮੀਟਿੰਗ ਕਿਹਦੇ ਨਾਲ ਕਰਾਉਂਦੇ ਆ। ਪਰ ਅਸੀਂ ਸਰਕਾਰ ਵੱਲੋਂ ਜੇ ਕੋਈ ਸਾਨੂੰ ਸਹੀ ਢੰਗ ਦੇ ਨਾਲ ਕੋਈ ਸੱਦਾ ਪੱਤਰ ਆਉਂਦਾ ਹੈ, ਅੱਜ ਵੀ ਜਿਹਦਾ ਚਿੱਠੀ ਦਾ ਅਸੀਂ ਮੀਟਿੰਗ ਫੈਸਲਾ, ਕਿਉਂਕਿ ਮੈਂ ਇਕੱਲਾ ਕੋਈ ਗੱਲ ਨਹੀਂ ਕਰ ਸਕਦਾ, ਸਾਡੀਆਂ ਜਿੰਨੀਆਂ ਕਿਸਾਨ ਜਥੇਬੰਦੀਆਂ ਨੇ, ਸੰਯੁਕਤ ਕਿਸਾਨ ਮੋਰਚਾ ਹੈ, ਸਰਕਾਰ ਦੇ ਨਾਲ ਗੱਲਬਾਤ ਕਰਨ ਵਾਸਤੇ ਉਹ ਸਾਰਿਆਂ ਨੇ ਮਿਲ ਕੇ ਫੈਸਲਾ ਕਰਨਾ ਹੁੰਦਾ। ਅਸੀਂ ਗੱਲਬਾਤ ਲਈ ਤਿਆਰ ਹਾਂ, ਇਹ ਸਰਕਾਰ ਦੇਖੇ ਕਿ ਕੀ ਕਰਨੇ ਤੇ ਕੀ ਨਹੀਂ।
ਇੱਕ ਦੇਖਣ ਚ ਆ ਰਿਹਾ ਹੈ ਕਿ ਸਾਡੇ ਵੀ ਨੌਲੇਜ ਦੇ ਵਿੱਚ ਆਇਆ ਕਿ ਜਿਹੜੀਆਂ ਜਥੇਬੰਦੀਆਂ ਦੇ ਜ਼ਿਲ੍ਹਾ ਪੱਧਰ ਤੇ ਆਗੂ ਵੀ ਹੈ ਕਈ ਜਥੇਬੰਦੀਆਂ ਦੇ, ਉਹਨਾਂ ਨੂੰ ਵੀ ਇਨਕਮ ਟੈਕਸ ਦੇ ਨੋਟਿਸ ਆ ਚੁੱਕਿਆ ਤੇ ਪਿਛਲੇ ਦਿਨੀ ਅਖਬਾਰ ਦੇ ਵਿੱਚ ਵੀ ਇਹ ਗੱਲ ਆਈ ਹੈ, ਖਬਰਾਂ ਦੇ ਵਿੱਚ ਵੀ ਆਈ ਹੈ ਕਿ ਜਥੇਬੰਦੀਆਂ ਤੇ ਇਨਕਮ ਟੈਕਸ ਦੀਆਂ ਜਿਹੜੀਆਂ ਉਹ ਜਾਂਚ ਹੋਵੇਗੀ, ਉਹਨਾਂ ਦੇ ਖਾਤਿਆਂ ਦੀ ਜਾਂਚ ਹੋਵੇਗੀ। ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਇੱਕ ਸਟੰਟ ਬਾਜ਼ੀਆਂ, ਮਤਲਬ ਕਿ ਇਹ ਉਹਨਾਂ ਦੇ ਸਰਕਾਰ ਦੇ ਇੱਕ ਪੈਂਤੜੇ ਨੇ ਕਿ ਵੱਖ-ਵੱਖ ਢੰਗਾਂ ਨਾਲ ਉਹ ਸਾਡੇ ਲੋਕਾਂ ਨੂੰ ਦਿਮਾਗੀ ਤੌਰ ਤੇ ਟੈਨਸ਼ਨ ਪੈਦਾ ਕਰਕੇ ਤੇ ਇਹ ਜਿਹੜਾ ਉਹ ਦੇਖਣੇ 'ਚ ਬੋਝ ਪਾਉਣਾ ਚਾਹੁੰਦੇ ਨੇ ਕਿ ਸਰਕਾਰ ਜਿਹੜੀ ਆ ਜਿਸ ਤਰ੍ਹਾਂ ਆੜ੍ਹਤੀਆਂ ਦੇ ਈਡੀ ਜਿਹੜੀ ਆ ਉਹ ਛਾਪੇ ਮਾਰ ਰਹੀ ਆ, ਇਸੇ ਤਰ੍ਹਾਂ ਮਤਲਬ ਕਿ ਕਿਸਾਨਾਂ ਤੇ ਵੀ ਚੱਲ ਰਿਹਾ। ਪਰ ਕਿਸਾਨ ਨੂੰ ਅੱਜ ਤੱਕ ਇਹਨਾਂ ਦੇ ਕਿਹੜੀ ਇਨਕਮ ਹੈ? ਹੁਣ ਮੇਰੇ ਕਰ ਲੈਣ, ਛਾਪੇ ਮਾਰ ਲੈਣ, ਮੇਰੇ ਖਾਤੇ ਚੈੱਕ ਕਰ ਲੈਣ, ਮੇਰੀ ਜ਼ਮੀਨ ਵੇਖ ਲੈਣ, ਮੇਰੇ ਖਰਚੇ ਵੇਖ ਲੈਣ, ਤੇ ਫਿਰ ਇਸ ਤਰ੍ਹਾਂ ਜੇ ਮੇਰੇ ਤੇ ਵੀ ਕੱਲ੍ਹ ਨੂੰ ਇਸ ਤਰ੍ਹਾਂ ਦੇ ਘਰ ਦੇ ਛਾਪੇ ਮਾਰਦੇ ਆ, ਨੋਟਿਸ ਦਿੰਦੇ ਨੇ, ਤੇ ਫਿਰ ਇਹ ਤਾਂ ਇੱਕ ਸਰਕਾਰ ਦੀ ਸਰਕਾਰ ਜਿਹੜਾ ਇਹ ਕੰਮ ਕਰ ਰਹੀ ਆ, ਇਹ ਬੁਖਲਾਹਟ 'ਚ ਆ ਕੇ ਕਰ ਰਹੀ ਆ। ਉਹ ਘਬਰਾ ਗਈ ਆ ਵੀ ਸਾਡੇ ਹੁਣ ਵੱਸ ਕੁਛ ਨਹੀਂਗਾ, ਤੇ ਹੁਣ ਤਰ੍ਹਾਂ ਤਰ੍ਹਾਂ ਦੇ ਸਟੰਟਬਾਜ਼ੀਆਂ।
ਜਿਸ ਤਰ੍ਹਾਂ ਨਾਲ ਦੇਖਦੇ ਹਾਂ ਕਿ ਜਦੋਂ ਕੋਈ ਵੀ ਕਿਸੇ ਸਰਕਾਰ ਨੇ ਆਪਣੇ ਆਪੋਜੀਟ ਆਪੋਜੀਸ਼ਨ ਦੇ ਵਿੱਚ ਬੈਠੇ ਲੀਡਰਾਂ ਦੇ ਉੱਤੇ ਪ੍ਰਭਾਵ ਪਾਉਣਾ ਹੁੰਦਾ, ਤਾਂ ਉਸ ਤੋਂ ਜਾਂ ਤਾਂ ਈਡੀ ਦੀਆਂ ਰੇਡਾਂ ਵੱਜਣੀਆਂ ਸ਼ੁਰੂ ਹੋ ਜਾਂਦੀਆਂ ਜਾਂ ਇਨਕਮ ਟੈਕਸ ਦੀਆਂ। ਕੀ ਜਥੇਬੰਦੀਆਂ ਤੇ ਵੀ ਇਸੇ ਤਰੀਕੇ ਨਾਲ ਪ੍ਰਭਾਵ ਛੱਡਣ ਦੀ ਗੱਲ ਹੈ?
ਮੈਂ ਤੁਹਾਨੂੰ ਦੱਸਦਾ, ਬਿਲਕੁਲ ਇਹਨੂੰ ਪ੍ਰੈਸ਼ਰਾਈਜ਼ ਕਰਨ ਵਾਸਤੇ ਕਿ ਇਹ ਜਿਹੜੇ ਲੋਕ ਨੇ ਇਹ ਸੰਘਰਸ਼ ਦੇ ਵਿੱਚ ਜਿਹੜਾ ਯੋਗਦਾਨ ਪਾ ਰਹੇ ਨੇ ਉਹ ਨਾ ਪਾਉਣ, ਇਹ ਉਹਦਾ ਹਿੱਸਾ।
ਇੱਕ ਦੇਖਿਆ ਜਿਹੜੀਆਂ ਹੁਣ ਜੇ ਬਾਈ ਚਾਂਸ ਅੱਗੇ ਜਾ ਕੇ ਮੀਟਿੰਗ ਹੁੰਦੀ ਹੈ ਜਥੇਬੰਦੀਆਂ ਦੀ ਕੇਂਦਰ ਸਰਕਾਰ ਦੇ ਨਾਲ, ਜਿਸ ਤਰੀਕੇ ਨਾਲ ਸਰਕਾਰ ਆਪਣੇ ਪ੍ਰਪੋਜ਼ਲ ਭੇਜ ਚੁੱਕੀ ਹੈ, ਪਰ ਕਿਸਾਨ ਜਥੇਬੰਦੀਆਂ ਉਹਨਾਂ ਯੈਸ ਜਾਂ ਨੋ ਤੇ ਅੜੀਆਂ ਹੋਈਆਂ, ਕੀ ਅੱਗੇ ਸੰਭਾਵਨਾਵਾਂ ਹੈ ਕੋਈ ਫਲੈਕਸੀਬਲ ਹੋਣ ਦੀਆਂ, ਕੋਈ ਵਿਚਲੀ ਗੱਲ ਨਿਕਲਣ ਦੀਆਂ?
ਦੇਖੋ, ਅਸੀਂ ਬੜੇ ਸਪਸ਼ਟ ਔਰ ਸਰਕਾਰ ਮੰਨ ਚੁੱਕੀ ਹੈ ਕਿ ਇਹ ਕਾਨੂੰਨ ਜਿਹੜੇ ਨੇ ਇਹ ਗਲਤ ਕਿਸਾਨ ਦੇ ਹਿੱਤ ਵਿੱਚ ਨਹੀਂ। ਜਦੋਂ ਗ੍ਰਹਿ ਮੰਤਰੀ ਜੀ ਇਹ ਗੱਲ ਕਹਿੰਦੇ ਨੇ ਕਿ ਤੁਸੀਂ ਸਾਰਾ ਹੀ ਸੰਸ਼ੋਧਨ ਕਰਾ ਲਓ, ਸਾਰੇ ਸੰਸ਼ੋਧਨ ਦਾ ਮਤਲਬ ਉਹ ਸਾਰੀਆਂ ਮਦਾਂ ਵਿੱਚੋਂ ਕੱਢ ਦਿਓ ਤੇ ਹੋਰ ਨਵੀਆਂ ਪੈ ਜਾਓ, ਫਿਰ ਉਹ ਰੱਖਣਾ ਕੀ ਆ? ਸੋ ਇਹ ਸਾਰੇ ਦਾ ਸਾਰਾ ਅਸੀਂ ਇਹ ਕਲੀਅਰ ਹਾਂ ਕਿ ਇਹ ਜਿਹੜੇ ਕਾਨੂੰਨ ਨੇ ਇਹ ਕਿਸਾਨ ਦੇ ਹਿੱਤ ਵਿੱਚ ਨਹੀਂ ਹਨ ਤੇ ਇਹ ਆਮ ਲੋਕਾਂ ਦੇ ਵੀ ਨਹੀਂ ਹੈਗੇ। ਜਿਸ ਤਰ੍ਹਾਂ ਕਿ ਹੁਣ ਜਿਹੜਾ ਜੇ ਤੁਸੀਂ ਆਪਾਂ ਗੱਲ ਕਰੀਏ ਦਲਿਤ ਵਰਗ ਦੀ, ਜਿਹੜਾ ਇਸ ਟਾਈਮ ਤੇ ਸਰਕਾਰ ਜਿਹੜੀ ਆ ਗਰੀਬੀ ਰੇਖਾ ਤੋਂ ਥੱਲੇ ਜਿਹੜੇ ਲੋਕ ਨੇ ਉਹਨਾਂ ਨੂੰ ਦੋ ਰੁਪਏ ਕਿਲੋ ਗੇਹੂੰ ਦਿੰ ਕਣਕ ਦਿੰਦੀ ਹੈ, ਇੱਕ ਰੁਪਏ ਕਿਲੋ ਚਾਵਲ ਦਿੰਦੀ ਆ, ਸਸਤੇ ਰੇਟ 'ਚ ਦਾਲਾਂ ਦਿੰਦੀਆਂ ਨੇ, ਤੇ ਜੇ ਉਹਨਾਂ ਨੇ ਖਰੀਦੀਆਂ ਹੀ ਨਾ ਤੇ ਫਿਰ ਉਹ ਦੇਵੇਗੀ ਕਿੱਥੋਂ? ਸੋ ਇਸ ਕਰਕੇ ਸਾਰੇ ਲੋਕਾਂ ਦੇ ਉੱਤੇ ਜਿਹੜਾ ਇਹ ਇੱਕ ਬੜਾ ਵੱਡਾ ਕੁਹਾੜਾ ਚੱਲ ਰਿਹਾ।
ਬਹੁਤ ਬਹੁਤ ਧੰਨਵਾਦ। ਇਹ ਸਨ ਬਲਦੇਵ ਸਿੰਘ ਸਰਸਾ, ਜੋ ਕਿਸਾਨ ਜਥੇ ਬੱਤੀ ਕਿਸਾਨ ਜਥੇਬੰਦੀਆਂ ਜੋ ਪੰਜਾਬ ਦੀਆਂ ਸੰਘਰਸ਼ ਨੂੰ ਚਲਾ ਰਹੀਆਂ, ਉਹਨਾਂ ਦੇ ਵਿੱਚੋਂ ਇੱਕ ਆਗੂ ਨੇ, ਜਿਨ੍ਹਾਂ ਨੇ ਦੱਸਿਆ ਕਿ ਜਿਹੜੀ ਆ ਸਰਕਾਰ ਹੈ ਉਹ ਤਰੀਕੇ ਬਾਈ ਤਰੀਕੇ ਇਸ ਘੋਲ ਨੂੰ ਦਬਾਉਣ ਦੀਆਂ ਕੋਸ਼ਿਸ਼ਾਂ ਕਰਦੀ ਆ। ਉਹਨਾਂ ਦੁਆਰਾ ਇਨਕਮ ਟੈਕਸ ਦੀਆਂ ਚਿੱਠੀਆਂ ਨਿਕਲਣੀਆਂ, ਖਾਤਿਆਂ ਦੀ ਜਾਂਚ ਕਰਨ ਦੀ ਗੱਲ ਕਰਨੀ, ਤਾਂ ਉਹ ਇੱਕ ਤਰੀਕੇ ਨਾਲ ਚਾਹੁੰਦੇ ਆ ਕਿ ਕਿਸਾਨ ਡਰ ਕੇ ਇਸ ਮੋਰਚੇ ਤੋਂ ਪਿੱਛੇ ਹਟ ਜਾਣ। ਪਰ ਉਹਨਾਂ ਕਿਹਾ ਕਿ ਜਿਹੜੀ ਕਿਸਾਨ